Oi, quá trình báo cáo, quá trình báo cáo, quá trình báo cáo, quá trình ਆੰਦਰੀਂ ਤੋਂ ਆਪਿ ਸ਼ੋਤ ਸਾਰੀ ਖੁਸ਼ਗਤੀ ਆਈ ਸਮਸ਼ੀ ਵਾਏ ਗੁਰ ਜੀ ਕਾ ਉਹ ਕਿਹੜਾ ਜਿਹੜਾ ਸੰਗ ਪਰਵੇਸ਼ ਕੀਤਾ ਦੱਸੋ ਮੈਨੂੰ ਬਖੋ ਮੈਂ ਬੰਗਾਲਾ ਨਮੀ ਵਾਏ ਗੁਰ ਜੀ ਕਾ बाई कुछ भी फटे केड़ा केड़ा चीज़ हैं क्या तो आंटी बाबा बोटा सेव जिया बोटा सेव बाबा बोटा सेव जिया करिए स्वाल कोई स्वाल नहीं करें हाँटे स्वाल हाँ तो जुआव तो मेरे जा कोई जुआव नहीं करें कोई स्वाल नहीं करें चल ये ये ਬਿਲਕੁਲ ਬਖੰਡ ਕਰ ਰਿਹਾ ਤੂੰ ਬਿਲਕੁਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅਗਲੀ ਦੇ ਚ ਬਿਲਕੁਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਮੇਟੀ ਲਾ ਕੇ ਚੱਲੋ ਬਾਹਰ ਨੂੰ ਲੇ ਕੇ ਚੱਲੋ ਮੈਂ ਨਹੀਂ ਕਹਣਾ ਬਸ ਬਾਹਰ ਹੈਗਾ ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ ਆਪਾਂ ਦੀ ਮਾਦੀ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਬੇੜਾ ਕਰ ਕਰਨ ਆਏ ਸਾਡੀ ਕੌਮ ਦਾ ਬੇੜਾ ਕਰ ਕਰਨ ਆਏ ਜਿਹੜੇ ਆਪ ਦੇਖੋ ਇਸ ਨੂੰ ਕਹਾਂ ਗੱਲ ਇਹ ਨਹੀਂ ਗੱਲ ਮੇਰੇ ਸਵਾਲ ਦਾ ਜਵਾਬ ਦੇਵੇਂ ਨੀ ਮੇਰਾ ਸਿਰ ਤੇ ਮੈਂ ਕਟਰਾ ਜਿਹਦਾ ਤੂੰ ਸਿਉਰੀ ਕਰਦੇ ਨਾ ਹਾਂ ਕਟਾਂਗੇ ਕੁਝ ਵਾਰ ਦੇ ਸਕਦਾ ਬਾਬਾ ਜਦੋਂ ਮਾਤੀ ਚਲੇਗੀ ਬਸ ਸਰ ਕੀ ਰਹੇਗਾ ਫਿਰ ਬਾਬਾ ਜੀ ਕਹਦਾ ਜੀ ਤੁਸੀਂ ਜਿੱਦਾਂ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਹੀ ਨਹੀਂ ਨਾ ਮਤਲਬ ਫਿਰ ਕਟਿਆ ਵੀ ਹੋ ਜਾਣਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਜੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਭਾਈ ਬਕਰ ਸਿੰਘ ਦੱਸੋ ਮੈਨੂੰ ਸਰੋ ਬਾਈ ਆਪਾਂ ਸੇਵਾ ਕਰੀਏ ਕੋਈ ਸੇਵਾ ਕਰੀਏ ਆਦੋ ਯਾਰ ਕਿਸੇ ਨਾਲ ਲੱਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ ਬਗੈ ਸਹੀ ਏਰੀਆ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਤੱਕ ਦਿਮਾਗ ਸਹੀ ਕਰਨ ਵਾਲੀ ਆ ਹਾਂਜੀ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਇਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਵਾਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਚ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀਤ ਸਿੰਘ ਪਿੱਛੇ ਨਾ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਸਾਡੇ ਅਛੀਤ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਨ ਜਿਹੜੇ ਤੁਹਾਨੂੰ ਅਛੀਤ ਸਿੰਘ ਤੁਸੀਂ ਆਉਂਦੇ ਸੀ ਉਹਨਾਂ ਅਛੀਤ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਹੋ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਹਿੰਦੇ ਨੇ ਕਿ ਬਾਬਾ ਜੀ ਆ ਆ ਗਏ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਕਿ ਸਾਡੇ ਕੋ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇੱਥੇ ਸੂਰਬੀ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਰ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਨਕ ਸਿੰਘ ਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰੇ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਨੂੰ ਦਿੱਤਾ ਜਾਵੇਗਾ ਦਾਸ ਬਾਬਸ ਸਨਾਪ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ ਕੀ ਨਾ ਤੁਹਾਡੇ ਕੀ ਮਾਮਲਾ ਕੀ ਹੈ ਸਾਰਾ ਬਾਹਰ ਸਰੂਪ ਕੀ ਮਸਲਾ ਕੀ ਹੈ ਮਸਲਾ ਹੈ ਕਿ ਸਾਡਾ ਜਵਾਈ ਹੈ ਇਹ ਤੇ ਬੰਦਾ ਭਲਾ ਜਿਹਦਾ 시 다ਸੀਆਂ ਦੇ ਘਰੇ ਆ ਚਾਹ ਪਾਏ ਦੇ ਮਈਏ ਬਣਾ ਲੀ ਉਹ ਆਪਣਾ ਕੇ ਨਾਲੇ ਮਰ ਗਿਆ ਸਰਾਉਣੀ ਪੀਟੀ ਆਪਾਰ ਦਾ ਦਿਖਾ ਦਿੱਤੀ ਬਾਹਰ ਆਉਂਦੇ ਆ ਬਾਹਰ ਮਾਰਦੇ ਜਿਹੜਾ ਵੀ ਉਹਨਾਂ ਦੇ ਘਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਕੀ ਨਾ ਕੀ ਹੁੰਦਾ ਹੈ ਇਹ ਪਾਰੇ ਆਲੇ ਜਾਂਦੇ ਆ ਨਹੀਂ ਕੋਈ ਹੁੰਦਾ ਜਾ ਕੋਈ ਜਾਣਕਾਰਾ ਹੋਵੇ ਜੇ ਤੇ ਪਾਰੇ ਆਉਂਦੇ ਆ ਸਾਨੂੰ ਵੀ ਕੋਲ ਸਾਡੇ ਨਾਲ ਚੀਜ਼ ਹੋਵੇ ਸੁਖਿੰਦਰ ਬਾਹੜਾ ਇਹਨੇ ਚ ਸੋਕ ਮੂਵੀਆਂ ਬਣਾ ਲੈਂਦੇ ਆ ਮੂਵੀਆਂ ਬਣਾਵੇ ਸ੍ਰੀ ਪੀਟੀ ਦੇ ਸਟਾਰਟ ਕਰਦੇ ਆ ਵੀ ਬਾਬਾ ਜੀ ਪੋਤਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਹ ਅਤਰਾਹੀਆਂ ਨਹੀਂ ਮੰਨਦੇ ਹਾਂਜੀ ਉਹਨੇ ਮਹਾਰਾਜ ਦੇ ਰੂਪ ਲੈ ਚਲੇ ਹਾਂ ਉਹ ਜਿਆਦਾ ਲੈ ਚਲੇ ਪੋਤੀਆਂ ਲੈ ਚਲੇ ਆ ਮਹਾਰਾਜ ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਦਾ ਸੀ ਦਾਸ ਸਿੰਘਾਂ ਦੇ ਨਾਮ ਸੀ ਦਾਸ ਸਿੰਘ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਦਾਸ ਸਿੰਘਾਂ ਦੇ ਆਹੀਂ ਸਾਡਾ ਪਰਿਵਾਰ ਕਿਤੇ ਬਾਕੀ ਪੁੱਛਾ ਪਛਾ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਨਹੀਂ ਨਹੀਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਆ ਕਡਾ ਜੋ ਕੀ ਵਾਲਾ ਵੀ ਸ਼ਬਦ ਪੜੋ ਅਰਦਾਸੀ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਗੁਰਬਾਣੀ ਦੇ ਸ਼ਬਦ ਦੱਸੀ ਜਾਂਦੇ ਆ ਹੈਂ